ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਭਾਈ ਪਹੁੰਚੇ ਆ ਜੀ ਆਪਣੇ ਨਾਨ
ਨਾਨਕ
ਨਾਨੀ ਦੇ ਕੋਲ।
ਨਾਨਕੇ ਤੇ ਇੱਧਰ ਬੈਠੇ ਨਾਨੀ ਜੀ ਸਾਡੇ।
ਹਾਂ ਬੀਬੀ।
ਅਹ
ਹਾਂ ਆਏ ਹੋਏ ਪੁੱਤ ਮੇਰਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਭ ਠੀਕ ਠਾਕ ਰਹੋ। ਮਹਾਰਾਜ ਤੁਹਾਨੂੰ ਤੰਦਰੁਸਤੀ ਰੱਖੇ। ਲੱਖੜੀਆਂ ਦੇ ਆਏ ਪੁੱਤ ਤੁਸੀਂ ਵੀ ਆ ਜਾਓ ਬਣਾ ਲਓ। ਆਪਣੀ ਮਾਂ ਕੇ ਥੋੜਾ ਮੈਂ ਬੰਨੂਗੀ।
ਹੂੰ ਭੈਣਾਂ ਵੀ ਆਓ ਜੀ।
ਸਭ ਆਓ ਭਾਈ।
ਹੂੰ ਬਿਲਕੁਲ।
ਬਿਲਕੁਲ।
ਧੀਆਂ ਵੀ ਆਓ ਭੈਣਾਂ ਵੀ ਆਓ।
ਤੇ ਇੱਧਰ ਜਾਸਮੀਨ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਗਰਮੀ ਬਹੁਤ ਜ਼ਿਆਦਾ ਹੈ ਇੱਕ ਉੱਧਰ ਤੇ ਆਉਂਦਾ ਇੱਕ ਉੱਧਰ ਤੇ ਆਉਂਦਾ ਦਰਵਾਜ਼ੇ ਸਾਰੇ ਖੋਲੀ ਛੱਡੇ ਆ।
ਹੁਣ ਕਿਆ ਕਰੇ ਇੱਕ ਆਹ ਦਰਵਾਜ਼ਾ ਹੀ ਇੱਕ ਇਹ ਦਰਵਾਜ਼ਾ ਜਿਹਦਾ ਜੀ ਕਰਦਾ ਉਧਰ ਨੂੰ ਆ ਜਾਂਦਾ ਜਿਹਦਾ ਜੀ ਕਰਦਾ ਉਧਰ ਨੂੰ ਆ ਜਾਂਦਾ।
ਉਹ ਸਿਰੇ ਨੂੰ ਬੁਲਾਓ ਉਹਨੂੰ ਦੋਨੇ ਕੇ ਬੰਨ ਲਓ।
ਹਾਂਜੀ ਬਾਈ ਜੀ।
ਉਹ ਲੱਕੜੀ ਬਣਾ ਲਓ ਮੁੰਡੇ ਦੀ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕਹਿੰਦੇ ਵੀ ਰੱਖੜੀਆਂ ਬੰਨ੍ਹਦੀ ਆਪਾਂ 4 ਵਜੇ ਤੋਂ ਪਹਿਲਾਂ ਪਹਿਲਾਂ
ਲੱਕੜੀਆਂ ਬੰਨਣ ਆਏ ਆ ਜਸਮੀਨ।
ਕਹਿੰਦੇ ਉਹ ਦਾਲ ਲਾ ਦੇਣੇ ਨੂੰ ਉੱਧਰ।
ਹੂੰ।
ਹੂੰ।
ਤੇ ਸਾਡੇ ਇੱਥੇ ਹੋ ਗਈ ਹੈ ਜੀ ਪਿੰਡ ਦੇ ਵਿੱਚ ਅੱਜ ਤੋਂ ਡੇ ਮਹੀਨਾ ਡੇਢ ਮਹੀਨਾ ਹੋ ਗਿਆ ਡੈਥ ਹੋ ਗਈ ਸੀ। ਤੇ ਬੀਬੀ ਸਿਆਣਿਆਂ ਨੂੰ ਜ਼ਿਆਦਾ ਪਤਾ ਹੁੰਦਾ ਵੀ ਕਹਿੰਦੇ ਵੀ ਜੇ ਧਰਤੀ ਨੂੰ ਦਾਗ ਲੱਗ ਜਾਵੇ ਤਾਂ ਮਾੜਾ ਹੋ ਜਾਂਦਾ ਹੈ। ਵੀ ਉਹ ਤੋਂ ਪਹਿਲਾਂ ਪਹਿਲਾਂ ਜਿਹੜੇ ਸ਼ਗਨ ਹੈਗੇ ਆ ਅੰਗਦ ਦੀ ਜਿਵੇਂ ਪਹਿਲੀ ਲੱਖੜੀ ਆ ਵੀ ਅੰਗਦ ਦੇ ਜ਼ਰੂਰ ਬਣਾ ਦਿਓ।
ਹੂੰ। ਵੀ ਹਾਂਜੀ ਹਾਂ।
ਹਨਾ ਵੀ ਪਹਿਲੀ ਲੱਖੜੀ ਆ ਉਹਦੀ ਅੰਗਦ ਦੀ ਵੀ ਪਹਿਲਾ ਲੱਖੜੀ ਦੇ ਬੰਨ ਹੋ ਜਾਵੇ ਚਾਹੇ ਸਾਡੇ ਤਾਂ ਬਾਅਦ ਚ ਵੀ ਬੰਨ ਹੋ ਜਾਵੇ ਕੋਈ ਗੱਲ ਨਹੀਂ।
ਹੂੰ।
ਐਦਾਂ ਹੀ ਆ ਬੀਬੀ?
ਹਾਂ ਕੋਈ ਨਾ ਉਹ ਅੱਛਾ ਕੱਲ ਨੂੰ ਬੰਨਣੀ ਅੱਜ ਸਾਡੀ ਦੋ ਤਿੰਨ ਅੱਜ ਬੰਨ ਦੇਣੀ ਹੁਣ।
ਹੂੰ।
ਆਹੋ ਆਹੋ।
ਸਾਡੀ ਦੋਤੀ ਨੇ ਅੱਜ ਬੰਨ ਦੇਣੀ ਅਸੀਂ ਕੱਲ੍ਹ ਨੂੰ ਬੰਨਾਂਗੇ ਤੇਰੇ।
ਉਹ ਕੱਲ ਨੂੰ ਕੱਲ ਨੂੰ ਦੁਨੀਆ ਮੇਰੀ ਦੁਨੀਆ ਕੁੜੀਆਂ
ਅੱਛਾ।
ਠੀਕ ਹੋਰ?
ਠੀਕ ਆ। ਇੱਧਰ ਮਨਿੰਦਰ ਜੀ ਸਤਿ ਸ੍ਰੀ
ਹਾਂ। ਬਣਾ ਲਓ ਫਿਰ ਪਾਠੀ ਤੇ ਨਹੀਂ ਲੱਗਿਆ ਹਾਲੇ।
ਨਾ।
ਚੱਲ ਫਿਰ ਬਣਾ ਲਓ।
ਇਹ ਲੈ ਇਹ ਤਾਂ ਬਹੁਤ ਕੁ ਕਰੀ ਫਿਰਦਾ।
ਤਾਂ ਹੀ ਟਿਕਦਾ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬੋਲਦੇ ਚਰਨਜੀਤ ਇੱਧਰ ਨੂੰ।
ਸਾਡੀ ਆਈ ਹੈ ਜੈਸਮੀਨ। ਲੱਖੜੀ ਬੰਨਣ
ਬੈਠੋ।
ਆ ਇੰਨਾ ਤੈ ਕੁਛ
ਨੰਬਰ ਲੈ ਗਈ।
ਅੱਖੜੀਆਂ ਲਿਆਈ ਆ ਜਾਸਮੀਨ।
ਮਨਿੰਦਰ ਕਿਆ ਹੈ?
ਸਾਡੇ ਵਾ।
ਜਸਮੀਨ ਨਹੀਂ ਹੈਗੀ ਮੈਂ।
ਜੈਸਮੀਨ।
ਜੈਸਮੀਨ।
ਜੈਸ
ਇਹ ਜੈਸਮੀਨ ਮੈਂ ਤੈਨੂੰ ਇੱਕ ਗੱਲ
ਅੱਗੇ ਤੈਨੂੰ ਨਹੀਂ ਖੜ
ਆ ਫੇਰ ਮਾਮੀ ਵੀ।
ਮੇਰੀ ਗੱਲ ਸੁਣ ਭਾਈ ਪਿਆਰ ਵਿੱਚ ਅਸੀਂ ਤਾਂ ਮੋਟੋ ਕੱਦੂ
ਜਾ।
ਇਹ ਤਾਂ ਗਲਤੀ ਨਾਨੀ ਦੀ ਆ ਨਾਨੀ ਐ ਲੱਗੀ ਆ ਜਸਮੀਨ।
ਲਾਡੋ। ਚੱਲ ਕੋਈ ਨਾ ਪਿਆਰ ਚ।
ਮਾਮਾ ਵੀ ਮਾਸੀ ਵੀ।
ਏ ਗੱਲ ਸੁਣ, ਭੁੱਲ ਗਈ?
ਅਰਵਿੰਦਰ ਸੱਚੀ ਗੱਲ ਦੱਸੀ ਪੁੱਤ। ਜੇ ਨਹੀਂ।
ਉਹ ਭੁੱਲ ਗਈ ਇਹ। ਅੱਗੇ ਨੀ ਪਤਾ ਕਿਆ ਕਹਿੰਦੇ ਨੇ ਮੀਨੀ।
ਨਹੀਂ ਜੇ ਜੈਸਮੀਨ ਅਰਵਿੰਦਰ ਮੈਨੂੰ ਤੂੰ ਸੱਚੀ ਗੱਲ ਦੱਸੀ।
ਮੀਨੀ
ਜੇ ਤੈਨੂੰ ਪੁੱਤ ਮੈਂ ਕੁਝ ਵੀ ਕਹਿ ਦਵਾਂ ਤੂੰ ਗੁੱਸਾ ਕਰੂੰਗਾ ਪਿਆਰ ਚ?
ਨਾ ਨਾ ਜੀ ਕਾਹਦਾ
ਉਹ ਨਾਮ ਤਾਂ ਸਹੀ ਦੋ ਕਹੋ ਉਹ
ਅਸੀਂ ਨਹੀਂ ਲੈਣਾ।
ਸਭ ਨੂੰ ਪਤਾ ਹੈ ਪੂਰੇ ਵਰਲਡ
ਮਾਮੇ ਹੌਲੀ।
ਅਸੀਂ ਨਹੀਂ ਲੈਣਾ, ਤੈਨੂੰ ਐ ਕਹਿੰਦੇ ਅਸੀਂ ਨਹੀਂ ਲੈਣਾ।
ਪੂਰੇ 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 ਵਰਲਡ ਵਿੱਚ ਵੀਡੀਓ ਚੱਲਦੀ ਹੈ ਪਤਾ ਨਹੀਂ ਵੀ
ਚੱਲ ਕੋਈ ਨਾ ਉਹੀ।
ਪਹਿਲਾਂ
ਜੈਸਮੀਨ ਦਾ ਨਾਮ।
ਉਹ ਛੱਡੋ ਪਰਾਂ ਤੁਸੀਂ ਆਹ ਕੰਮ।
ਅੰਗਦ ਦੇ ਬੰਨਣਾ ਇੱਕ ਮਿੰਟ।
ਚੱਲ ਮੀਨੀ ਬਾਨੇ ਛੇਤੀ। ਚੱਲ ਕੋਈ ਨੀ।
ਅੱਛਾ ਰੇ ਮਾਮੇ
ਪੁੱਤ
ਬਾਈ
ਰੱਖੜੀਆਂ ਖੋਲ ਦੇ ਪਹਿਲਾਂ।
ਇੱਥੇ ਲੈ ਹਾਂ।
ਬਿੰਨੀ ਨੰਬਰ ਲੈ ਗਈ।
ਓਏ।
ਦੇਖ ਲੈ ਇਹ ਹੌਲੀ ਬੋਲਣਾ ਆ ਦੇਖ ਲੈ ਖੋਲ ਕੇ
ਇਹਨੂੰ ਰੋਈਓ ਜਾਂਦਾ ਅੱਜ ਰੋਈਓ ਜਾਂਦਾ ਰੋਈਓ ਜਾਂਦਾ।
ਆ ਫੜਾਓ ਅੰਗਦ ਨੂੰ ਆ ਫੜਾਓ।
ਆ ਲੈ ਆ ਲੈ ਲੈ ਆ ਦੀਦੀ ਆ ਦੀਦੀ ਕਾ ਲੈ ਕੇ ਆਈ।
ਕਿਆ ਹੋਇਆ ਜੀ ਇਹਨੂੰ ਅੱਜ ਰੋਈ ਕਾਹਤੇ ਜਾਂਦਾ?
ਇਹ ਦੰਦਾਂ ਕਰਕੇ।
ਇਹ ਜੀ ਨਾ ਦੰਦੀਆਂ ਕਰਕੇ ਹੀ ਆ। ਦਿਖਾਤਾ ਡਾਕਟਰ ਨੂੰ ਉਹ ਕਹਿੰਦਾ ਏਦਾਂ ਹੀ ਰਹਿੰਦਾ ਨਿਆਣੇ ਚਿੜਚਿੜਾਪਨ ਜਿਹਾ।
ਅੱਛਾ ਹਾਂ। ਆ ਉਹਦੇ ਕਰਕੇ ਹੀ ਹੈ।
ਵੀ ਇਹਨੂੰ ਐਂ ਘੜੀ 'ਚ ਤਾਂ ਬੁਖਾਰ ਹੋ ਜਾਂਦਾ ਰਵਿੰਦਰ।
ਹੂੰ। ਚੱਕ ਖੋਲ ਕੇ ਰੱਖ ਦਿਓ।
ਕੋਈ ਖੇਲਣ ਨੂੰ ਵੀ ਨਹੀਂ ਹੈਗਾ ਹਨਾ। ਮਾੜਾ ਮੋਟਾ ਭੁੱਲਿਆ ਏ ਆਪਾਂ ਵੀ ਨਹੀਂ ਚੱਲ ਨਿਆਣਾ ਖੇਲੀ ਜਾਂਦਾ ਫਿਰ ਮਾੜਾ
ਨਹੀਂ ਖੇਲਣ ਦੀ ਨਹੀਂ ਗੱਲ ਹੈਗੀ।
ਹੂੰ।
ਮੋਟਾ ਦਰਦ ਭੁੱਲ ਜਾਂਦਾ ਜਵਾਕ।
ਇਹ ਤਾਂ ਹੈ ਜੀ।
ਹੂੰ।
ਇੱਧਰ ਬੰਦ ਨਹੀਂ
ਇੱਧਰ ਬੰਦ ਨਾ।
ਲੈ ਜੀ ਬੰਨਣ ਨੇ।
ਜਿੱਧਰ ਮਰਜੀ ਬੰਦੇ ਪੁੱਤ ਜਿੱਧਰ ਮਰਜੀ ਬੰਦੇ
ਠੀਕ ਹੈ ਸਿੱਧੂ ਮੂਸੇ ਵਾਲੇ।
ਉਹ ਕਿੰਨੀ ਸੋਹਣੀ
ਲੈ ਮੰਮੀ ਤੂੰ ਕੱਟ ਦੇ ਦੇ ਤੂੰ ਦੇ ਦੇ।
ਉਹਨੂੰ ਵਿਚਾਰੇ ਨੂੰ ਹਜੇ ਕਿਆ ਪਤਾ ਕਿੰਨੀ ਸੋਹਣੀ।
ਕੋਈ ਨਾ।
ਹੁਣ ਨਹੀਂ ਕਰਦਾ ਹੈਗਾ।
ਅਸਲੀ ਦੰਦਾਂ ਕਰਕੇ ਆ ਥੋੜਾ ਜਿਹਾ।
ਹਾਂ ਅੱਛਾ।
ਆ ਦੇ।
ਇਹ ਉੱਥੇ ਵੀ ਆਇਓ ਕਰਦਾ।
ਆ ਦੇ ਚੀਜੀ ਆ ਚੀਜੀ।
ਲੈ ਜੀ।
ਦੇ ਦੇ।
ਇਹ ਆ ਲੈ।
ਲੈ।
ਪਿਆਰ ਦੇ ਦੇ।
ਨਹੀਂ ਠੀਕ ਆ ਭਾਈ ਆ ਛੋਟਾ।
ਬਹੁਤ ਰੋਂਦਾ
ਚੱਲ ਐ ਕਰ ਤੂੰ ਲੈ ਜਾ ਮਾੜਾ ਜਿਹਾ ਘੁਮਾ ਲਾ ਬਾਹਰ।
ਕਮਾਲ ਲੋ
ਬਾਕੀ ਬਾਕੀ ਡਿਪਾਰਟਮੈਂਟ ਦੇ ਬੰਨ ਤਾਂ ਮੜੀ ਜੀ ਆ।
ਓ ਓ ਓ ਓ।
ਇੱਕ ਮਿੰਟ ਇੱਕ ਮਿੰਟ ਆ ਦੇਖੋ ਆਹ ਵੀਰ ਮੇਰਾ।
ਵੀ ਮੇਰੇ ਬੰਨਣੀ ਹੈ।
ਹੋਰ ਕਿਆ?
ਉਹ ਬਸ ਛੋਲ ਛੋਲ
ਖੁਸ਼ ਹੋਇਆ।
ਜੂੜਾ ਪਤਾ ਨਹੀਂ ਕਿੱਧਰ ਨੂੰ ਜਾਂਦਾ।
ਜੋੜਾ ਕਿਆ ਕਰੀਏ
ਬਾਲ ਇਹਦੇ ਵੀ ਮਾਮਾ ਹੀ ਖਾਸੇ ਲੱਗਦੇ ਮੈਨੂੰ।
ਹਾਂ।
ਬਾਲ ਤਾਂ ਇਹਨਾਂ ਦੇ ਬਹੁਤ ਨੇ।
ਪਰਨਾ ਦੇਖ ਕਿੰਨਾ ਸੋਹਣਾ ਬੰਨਦਾ ਇਹ।
ਆ ਦੇ।
ਅੱਛਾ।
ਹਾਂ।
ਆਪੇ ਬੰਨ ਲੈਂਦਾ ਕਰਨਾ ਤਾਂ ਹੁਣ।
ਇਹਨੂੰ ਤਾਂ ਸਾਫ਼ ਤਾਂ ਦੇ ਦੇ ਆ ਇਹਨੇ ਖਾ ਲੈਣਾ ਇਹ ਤਾਂ ਜਵਾਨ ਮੁੰਡਾ।
ਦੀਦੀ ਨੂੰ ਵੀ ਖਿਲਾ ਮਨਿੰਦਰ।
ਕੋਈ ਨਾ। ਚੱਲ। ਆ ਜਾ ਮੰਮੀ।
ਜੈ ਕੌਣ ਕਰੂਗਾ ਦੀਦੀ ਨੂੰ?
ਹਾਂ।
ਜਿਉਂਦਾ ਰਹਿ ਰੱਬ ਤੈਨੂੰ ਸੋਹਣੀ ਜੀ ਬਹੂ ਦੇਵੇ।
ਨਾ।
ਆਇਆ
ਬਹੂ ਦੇ ਰਾਮ ਨੂੰ ਖੁਸ਼ ਹੋ ਗਿਆ।
ਉਹ ਕਰਦੀ ਹੈ ਤੇਰਾ ਵਿਆਹ ਯਾਰ। ਨਾ ਨਾਨੀ ਤੇ ਕੰਮ ਹੁੰਦਾ ਨਾ ਮਾਮੀ ਤੇ ਕੰਮ ਹੁੰਦਾ ਉਹ ਕਰਤਾ ਦੇ ਕਰੂਗੀ।
ਹੈ?
ਕਰ।
ਮੇਰੇ ਤੇ ਤਾਂ ਹੁੰਦਾ ਨਹੀਂ
ਹੈ?
ਤਾਂ ਹੀ ਮੈਂ ਕਹਿਣੀ ਆ ਵੀ ਮੈਂ ਕਿਹਾ ਤੇਰਾ ਕਰਦੀ ਹੈ ਵਿਆਹ ਨਾ ਮੈਂ ਕਿਹਾ ਮਾਮੀ ਤੇ ਕੰਮ ਹੁੰਦਾ ਨਾ ਨਾਨੀ ਤੇ ਹੁੰਦਾ।
ਸੀਗੇ ਮੇਰਾ ਦਾ ਕੰਮ ਕਰਦਾ
ਹੂੰ।
ਕਿ ਦੀਦੀ ਹੋਵੇ ਨਾ ਹੋਵੇ ਹੁਣ ਨਹੀਂ ਡੰਗਣਾ। ਕੰਮ ਦੇ ਚੱਕਰ ਵਿੱਚ। ਹਜੇ ਤਾਂ ਵੀਰਾ ਜੱਪੀ ਬੈਠਾ ਹੈਗਾ ਮੇਰਾ।
ਵਿਆਹ ਕਰ ਦੇਣਾ ਚੁੱਪ ਕਰਕੇ।
ਚੱਲ ਜਸਮੀਨ ਕਿਹਦੇ ਬੰਨੇ ਹੋਰ?
ਇੱਕ ਹੋਰ ਇੱਕ ਹੋਰ ਆ ਥੋੜੀ ਜੀ
ਤੁਸੀਂ ਬਣਾ ਲਓ ਪਹਿਲਾਂ ਆ ਮਨਿੰਦਰ ਨੂੰ ਫੜਾ
ਕੋਈ ਨੀ ਤੂੰ ਬਣਾ ਤੂੰ ਬਣਾਉਣੇ ਕਿਹਦੇ ਬੰਨੇ? ਬੀਬੀ ਦੇ ਬੰਦੇ ਬੀਬੀ ਆ ਨੇੜੇ ਨੂੰ।
ਆ ਪਈ।
ਉੱਥੇ ਹੀ ਬੰਨ ਦੂੰ
ਮੈਂ ਆਪ ਲਾ
ਹੁਣ ਭੱਜੀ ਜਾਨੀ ਆ।
ਕੋਈ ਨਾ ਮੈਂ ਕਰੂੰ ਨੂੰ ਚੱਲ ਦਿੰਦੀ ਆ।
ਲੈ ਧੀਏ ਲੈ ਲੈ ਲੈ।
ਉੱਠ ਪੁੱਤ।
ਨਹੀਂ ਕੋਈ ਨੀ, ਚੱਲ ਬੀਬੀ ਆ ਜੂ।
ਸਿੱਧੀ ਕਰ ਲਾ ਨਾਨੀ।
ਹਾਂ।
ਮਨਿੰਦਰ ਦੇਖੀ ਪੁੱਤ ਇੱਕ ਸਾਈਡ ਗਾਹਾਂ ਹੋ ਕੇ ਬਹਿ ਜਾ ਜਿੱਦਾਂ ਉੱਧਰ ਬੈਠ।
ਬੀਬੀ ਸਮਾਈਲ। ਲਓ ਜੀ। ਇਹ ਪ੍ਰਮਾਤਮਾ ਸਭ ਨੂੰ ਤਿਉਹਾਰ ਖੁਸ਼ੀਆਂ ਭਰੇ ਆਉਣ।
ਰੱਖੜੀਆਂ ਭਾਈ ਹਾਂਜੀ ਹਾਂ।
ਹੂੰ ਸਹੀ ਗੱਲ ਹੈ।
ਨੇ ਹਰ ਭੈਣ ਹਰ ਭਰਾ ਇਹ ਤਿਉਹਾਰ ਨੂੰ ਉਡੀਕਦੀ ਆ।
ਧੀ ਰਾਜੀ ਰਹਿ ਰੱਬ।
ਸਹੀ ਗੱਲ
ਤੇ ਜਿਹੜੇ ਸਾਡੇ ਵੀਡੀਓ ਦੇਖਦੇ ਆ ਜੇ ਕਿਤੇ ਭੈਣ ਭਾਈ ਦੇ ਮਨ ਦੇ ਵਿੱਚ ਕੋਈ ਰੋ ਸ਼ੰਕ ਆ ਸ਼ੰਕਾ ਜਾਂ ਕੋਈ ਰੋਸੇ ਆ ਇਹ ਇਹ ਦਿਨਾਂ ਜਾ ਕੇ ਭੁੱਲ ਜਾਓ ਹੈਨਾ?
ਬਿਲਕੁਲ ਬਿਲਕੁਲ। ਭੁੱਲ ਜਾਓ ਸਹੀ ਗੱਲ ਆ ਹਾਂ ਬਿਲਕੁਲ ਬਿਲਕੁਲ।
ਤੇ ਪ- ਪਤਾ ਨਹੀਂ ਆਹ ਜਨਮ ਦੇ ਵਿੱਚ ਇਕੱਠੇ ਹੋਏ ਅਗਲੇ 'ਚ ਹੋਣਾ ਜਾਂ ਨਹੀਂ ਹੋਣਾ ਪਤਾ ਨਹੀਂ ਹੈਨਾ?
ਹੋਣਾ ਪਤਾ ਨਹੀਂ ਨਹੀਂ ਬਿਲਕੁਲ।
ਪਰ ਜਿਹੜਾ ਪ੍ਰਮਾਤਮਾ ਨੇ ਜਨਮ ਦਿੱਤਾ ਤਾਂ ਪ੍ਰਮਾਤਮਾ ਇਦਾਂ ਹੀ ਖੁਸ਼ੀਆਂ ਨਾਲ ਲੈ ਕੇ ਆਵੇ ਸਾਰੇ ਤਿਉਹਾਰ।
ਅੱਜ ਕੱਲ ਅੱਜ ਕੱਲ ਘੜੀ ਦਾ ਭਰੋਸਾ ਨਹੀਂ ਹੈ।
ਨਾ ਜੀ ਨਾ ਜੀ ਨਾ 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 ਨਾ।
ਬਾਈ ਮੇਰੇ ਪੁੱਤ ਦਾ ਤਾਂ ਠੀਕ ਠਾਕ ਹੱਡ ਛਡਾ ਦੇਵੇ ਮਹਾਰਾਜ ਇਹਦੀ ਗੋਦੀ ਭਰ ਦੇਵੇ ਠੀਕ ਠਾਕ ਕੋਈ ਦੁੱਖ ਨਾ ਹੋਵੇ ਬਸ।
ਕੜੀ ਦਾ ਨਹੀਂ ਹੈਗਾ ਕੜੀ ਦਾ ਹੈਗਾ ਉੱਥੇ ਭਾਈ ਖੜਾ ਕੜੀ ਚੌਲਾਂ ਵਾਲਾ।
ਹਾਂਜੀ ਹਾਂ ਬਿਲਕੁਲ ਬਿਲਕੁਲ।
ਕਹਿੰਦੇ ਕੜੀ ਦਾ ਭਰੋਸਾ ਨਹੀਂ ਹੈਗਾ ਮੈਂ ਕਿਹਾ ਕੜੀ ਦਾ ਹੈਗਾ ਕੜੀ ਵਾਲਾ ਭਾਈ ਖੜਾ ਉੱਥੇ।
ਨਾ ਤੈਨੂੰ ਕੜੀ ਤੇਰੇ ਨਾਲ ਉੱਪਰ ਦੀ ਪੁੱਤ ਕੋਈ ਗੱਲ ਨਹੀਂ ਜਿੰਨੀ ਮਰਜ਼ੀ।
ਤੈਨੂੰ ਕੜੀ ਦੀ ਕਿਆ ਗੱਲ ਕਰਦੇ ਹੋ? ਤੈਨੂੰ ਕੜੀ ਬੁਕੇ ਖਿਲਾ ਕੇ ਭੇਜੂਗੇ ਤੈਨੂੰ ਰੋਟੀ ਪਾਣੀ ਤੈਨੂੰ ਖਿਲਾ ਕੇ ਭੇਜੂਗੇ। ਕਿਆ ਗੱਲਾਂ ਕਰਿਓ ਤੂੰ?
ਹਾਂ।
ਜਦ ਮਨਿੰਦਰ ਫੜ ਲੈ ਪੁੱਤ ਮੈਂ ਪਾਪਾ ਨੂੰ ਫੜਾ ਦਵਾਂ ਰਾਜੀ ਰਹੇ ਪੁੱਤ ਤੈਨੂੰ
ਲਓ ਜੀ।
ਚੱਲ ਧੀਏ
ਉਹ ਮਾਮੇ ਰਹਿ
ਲਿਆਉਣ ਵਾਲਾ ਦਵਿੰਦਰ।
ਬੰਨਣੇ ਵਾਲੀ ਰਾਜੀ ਰਹਿ ਆਪਣੇ ਮਾਮਿਆਂ ਦਾ।
ਹਾਂ।
ਤੇਰੇ ਮਾਮੇ ਰਾਜੀ ਰਹਿਣ ਤੈਨੂੰ ਬੰਨਣੇ ਵਾਲੀ ਰਾਜੀ ਰਹਿ।
ਸਹੀ ਗੱਲ ਹੈ।
ਇੱਧਰ ਹੀ ਬਾਤ ਆ ਕਿਆ ਲਿਖਿਆ ਹੈ?
ਉਹ ਕਿਤੇ ਉਧਰ ਕਿਤੇ ਵੀ ਕਰਨੀ
ਅੱਛਾ।
ਕਿਆ ਲਿਖਿਆ ਹੋਇਆ? ਪਤਾ ਨਹੀਂ ਡਿਜ਼ਾਈਨ ਆ।
ਕੁਝ ਵੀ ਨਹੀਂ।
ਮੈਂ ਕਿਆ ਕਹਿੰਦੀ ਤੁਹਾਨੂੰ?
ਇਹ ਗੁ- ਗੁਰਪ੍ਰੀਤ ਪੜ੍ਹ ਕੇ ਗਈ ਸੀ ਸਾਡੂ ਦੀ ਕੁੜੀ।
ਅੱਛਾ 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 ਉਹੀ।
ਹਾਂ।
ਸਮਝ ਗਈ ਮੈਂ।
ਲਓ ਜੀ ਤੇ ਸਾਨੂੰ ਆਪਣੇ ਕਮੈਂਟ ਜ਼ਰੂਰ ਦਿਓ ਸਬਸਕ੍ਰਾਈਬਰ ਕਿਹੜੀਆਂ ਭੈਣਾਂ ਨੇ ਤੇ ਕਿਹੜੇ ਭਰਾਵਾਂ ਨੇ ਆਪਣੇ ਲੱਕੜੀ ਬਣਾ ਲਈ ਆ।
ਹਾਂਜੀ ਹਾਂ।
ਬਰਫੀ ਖਾ ਕੇ ਦੱਸੋ ਪਹਿਲਾਂ। ਪ੍ਰਾਹੁਣਾ ਸਪੈਸ਼ਲ ਲੈ ਕੇ ਆਇਆ ਕਹਿੰਦਾ
ਬਹੁਤ ਸਵਾਦ।
ਪਿਆਰ ਦੇ ਦੇ ਸਭ ਉਹ ਪਿਆਰ
ਆ ਲੈ ਕੇ ਜਾਓ।
ਕਿਆ ਕਿਆ ਬਾਤ ਆ।
ਤਾਂ ਦੇ ਦੇ।
ਪਿਆਰ ਤਾਂ ਦੇ ਦੇ ਮਾਮੇ।
ਦਿਨਾ ਮੈਂ ਖਾ ਉਹ ਪਹਿਲਾਂ ਤੇਰਾ ਮਿੱਠਾ ਮੂੰਹ ਤਾਂ ਕਰਾ ਦੇਵਾਂ। ਲਾ ਭਾਈ ਤੂੰ ਜੂੰਦੀ ਰਹਿ।
ਨਹੀਂ ਜੱਸ
ਸਾਰੀ ਉਹ ਖਾ ਗਈ। ਕਮਾਈ ਕਮਾਈ ਕੇ ਦਿੱਤੀ ਆ।
ਜੱਸ ਵੀ ਸਾਡਾ ਸਾਡਾ ਜਮਾਈ ਮਾੜਾ ਕਿਤੇ ਚੀਜ਼ ਕਿੱਕਣ ਮਾੜੀ ਲਿਆਊਗਾ ਪਹਿਲਾਂ ਮੈਨੂੰ ਐ
ਸਵਾਦ ਏ ਬਹੁਤ ਆ। ਤਾਂ ਹੀ ਤਾਂ ਮੈਂ ਕਹਿੰਦੀ ਆ।
ਜਵਾਈ ਦੀ ਤਾਂ ਨਹੀਂ ਗੱਲ ਕਰੀ ਮਾੜੇ ਚੰਗੀ ਤਾਂ ਨਹੀਂ ਗੱਲ ਕਰੀ। ਇਹ ਗੱਲ ਕਹੀ ਵੀ ਜਵਾਈ ਨੇ ਕਿਹਾ ਵੀ ਚੰਗੀ ਚੀਜ਼ ਲੈ ਕੇ ਜਾਓ।
ਮੈਂ ਬਰਫੀ ਦੀ ਗੱਲ ਕਰੀ।
ਹਾਂਜੀ ਹਾਂ।
ਹਾਂ ਕਹਿੰਦੇ
ਜਵਾਈ ਵਾਸਤੇ।
ਉਹ ਕਹਿੰਦੇ ਵੀ ਸਪੈਸ਼ਲ ਲੈ ਕੇ ਜਾਓ
ਲੈ ਜਾ।
ਹਾਂ।
ਹਾਂ।
ਵੀ ਸਵਾਦ ਲੱਗੂਗੀ ਸਾਰਿਆਂ ਨੂੰ ਵੀ ਚੀਜ਼ ਇਹੋ ਜਿਹੀ ਲੈ ਕੇ ਜਾਓ।
ਸਵਾਦ ਸਹੀ ਬਹੁਤ ਸਵਾਦ ਆ ਬਹੁਤ ਸਵਾਦ ਆ।
ਦੇਖ
ਹਾਂ।
ਪੁੱਤ ਤੂੰ ਆ ਗਿਆ ਇਹੀ ਬਹੁਤ ਬੜੀ ਖੁਸ਼ੀ ਹੈ।
ਸਭ ਤੋਂ ਵੱਡੀ ਗੱਲ ਹੋ ਜਾਂਦੀ ਆ ਵੀ ਜਿਹੜਾ ਇਹ ਰੱਖੜੀਆਂ ਦਾ ਤਿਉਹਾਰ ਆ ਨਾ, ਇਹ ਇੱਕ ਬਹਾਨਾ ਹੁੰਦਾ ਹੈ।
ਹਾਂਜੀ।
ਹੂੰ।
ਭੈਣ ਭਾਈ ਨੂੰ, ਭਾਣਜੀਆਂ ਨੂੰ ਮਾਮਿਆਂ ਨਾਲ ਹਨਾ ਬਹਾਨਾ ਬਣ ਜਾਂਦਾ ਵੀ ਕਦੋਂ ਅਸੀਂ ਜਾਣਾ ਹੈ, ਕਦੋਂ ਅਸੀਂ ਮਿਲੀਏ।
ਬਿਲਕੁਲ ਜੀ। ਹਾਂਜੀ। ਹਾਂ
ਵਾਹ।
ਇਹ ਤਾਂ ਇੱਕ ਬਹਾਨਾ ਬਣਿਆ ਹੋਇਆ ਹੈ।
ਬਿਲਕੁਲ ਬਿਲਕੁਲ। ਹਾਂਜੀ।
ਇਹ ਪਿਆਰ ਆ, ਠੀਕ ਹੈ, ਚਾਹੇ ਤੂੰ ਏਦਾਂ ਆ ਜਾਂਦੀ, ਚਾਹੇ ਸਾਤੇ ਤੇ ਕੌਲੀ ਚੀਨੀ ਲੈ ਕੇ ਪਾ ਦਿੰਦੀ ਮੂੰਹ ਦੇ ਵਿੱਚ, ਲੈ ਭਾਈ ਮੈਨੂੰ ਚੀਨੀ ਦੇ ਦਿਓ, ਹਨਾ।
ਹਾਂ।
ਗੱਲ ਪਿਆਰ ਦੀ ਹੁੰਦੀ ਹੈ, ਮਠਿਆਈਆਂ ਦੀ ਨਹੀਂ ਹੁੰਦੀ,
ਬਿਲਕੁਲ ਬਿਲਕੁਲ।
ਹੂੰ।
ਹਨਾ। ਤੇ ਬਾਕੀ ਚਲੋ ਠੀਕ ਹੈ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਵਿੱਚ ਜੀ, ਕਰ ਲਈਏ ਦੋ ਚਾਰ ਗੱਲਾਂ।
ਹਾਂਜੀ ਹਾਂ ਬਿਲਕੁਲ।
ਹਾਂਜੀ।
ਹਾਂ ਲੈ
ਬੜੇ ਨੂੰ ਹਾਕ ਮਾਰ ਲੈ ਪਹਿਲਾਂ ਪੈਸੇ ਲਵਾ ਲਓ ਪੁੱਤ ਫੇਰ ਲੈ ਕੇ ਚੱਲੋ।
ਲੈ ਜੀ, ਹਾਂ, ਜੇ ਬੀਬੀ ਤਿਉਹਾਰ ਆਇਆ
ਲੈ ਕਿੱਕਣ ਆਈ ਹੈ ਜੇ ਨਹੀਂ ਚਾਹ
ਆ ਜਾ, ਚਲੋ।
ਨਹੀਂ ਇਹ ਕਾਹਦਾ?
ਇਹ ਲੱਕੜੀਆਂ
ਇਹ ਤੇਰੇ ਲੱਖੜੀਆਂ ਦਾ ਭਾਈ ਸਾਰਿਆਂ ਦਾ।
ਲੈ।
ਸਾਰਿਆਂ ਨੂੰ
Thank you.
ਚੱਲ ਸੂਟ ਤਾਂ ਤੈਨੂੰ ਖੁਸ਼ ਹੋ ਕੇ ਫੜਾ ਤਾਂ ਲੈ।
ਰਾਜੀ ਰਹਿ ਧੀਏ ਜਿਉਂਦੀ ਰਹੋ।
ਹਾਂ।
ਚਾਹੀਦਾ
ਹਾਂ।
ਤੇ ਜਸਮੀਨ ਆਏਗਾ ਭਾਈ ਸਾਡਾ ਛੋਟਾ ਜਿਹਾ ਪਿਆਰ, ਤੇ ਆਏਗਾ ਸਾਡਾ ਸੂਟ ਜਿਹੜਾ ਹੁਣ ਬੀਬੀ ਤਾਂ ਪਹਿਲਾਂ ਕਹਿੰਦੀ ਸੀ ਵੀ ਆਪਾਂ ਸੂਟ ਹੀ ਹੋਰ ਦੇ ਦਿੰਨੇ ਆ।
ਅੱਛਾ।
ਮਹਾ ਭਾਈ ਬੀਬੀ ਜਿੱਦਾਂ ਤੇਰੀ ਇੱਛਾ ਉੱਕਣ ਕਰ ਲਾ।
ਹੂੰ ਨਹੀਂ। ਨਹੀਂ ਠੀਕ ਆ ਬੀਬੀ ਗਰਮੀ ਵਾਲਾ ਹੁਣ ਸਰਦੀ ਪਾ ਹੋ ਜਾਣਾ।
ਵਧੀਆ ਤੂੰ ਸਵਾਰੀ।
ਹੋਰ ਕਿਆ ਹੋਰ ਕਿਆ।
ਲੈ।
ਸੂਟ ਦੱਸ ਕਿਵੇਂ ਆ?
ਨਾਨੇ ਨਾਰਾਜ਼ ਨਾ ਹੋਈ ਪੱਗ ਲਾਤੀ ਨਾਨੀ ਨੇ।
ਨਹੀਂ ਪਾਟਕਾ ਪਾਟਕਾ ਬੰਨੂਗਾ ਮੇਰਾ ਪੁੱਤ।
ਇਹਨੂੰ ਪਾ
ਕੋਈ ਚੱਕਰ ਨਹੀਂ।
ਐ ਕਰ ਦਿੰਦੇ ਚੰਗੇ ਨਹੀਂ ਲੱਗਦੇ ਹੈ। ਅੱਛਾ
ਹਾਂ ਹਾਂ ਨਹੀਂ ਮੈਂ ਗੱਲ ਕਰਦੀ ਵੈਸੇ ਵੀ ਬੰਦੇ
ਹਾਂ।
ਐਡੇ ਸੋਹਣਾ ਆ ਆ
ਹਾਂ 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 ਸਮਝ ਗਈ ਮੈਂ ਸਮਝ ਗਈ। ਕਹਿੰਦੇ ਹੁੰਦੇ ਨਾ
ਅੱਗੇ ਤੂੰ ਇਕੱਲੇ ਹੀ ਤੀ।
ਹਾਂ।
ਕਹਿੰਦੇ ਨਹੀਂ ਹੁੰਦੇ।
ਸਮਝਦੇ ਨਹੀਂ ਤੁਸੀਂ ਪਰ ਮੁੰਡੇ ਜਦੇ ਕਹਿ ਦਿੰਦੇ ਸਾਡੇ ਖਾਤਰ ਕਿਆ ਆਇਆ ਤੁਹਾਨੂੰ ਤਾਂ ਸੂਟ ਆ ਜਾਂਦੇ ਆ ਤਾਂ ਕਰਕੇ।
ਹਾਂ। ਨਾ ਭਾਈ ਹੁਣ ਪਹਿਲਾਂ ਮੁੰਡੇ ਹੋ ਗਏ ਹੁਣ ਸਾਨੂੰ। ਇਹ ਵੀ ਦੇਖਣਾ ਪੈਂਦਾ।
ਹਾਂ ਸੋਹਣਾ ਹੀ ਸੂਟ ਬੀਬੀ ਸੱਚੀ ਕਹਿਣੀ ਆ।
ਹੁਣ ਤਾਂ ਪੁੱਤ ਉਹਨਾਂ ਨਾਲੇ।
ਅੱਛਾ।
ਹਾਂ ਹੁਣ ਗਰਮੀਆਂ ਦਾ ਇਹ ਸੂਟ ਵੀ
ਹਾਂ।
ਸਭ ਧੀਏ ਤੇਰੇ ਪਸੰਦ ਆਉਣਾ ਚਾਹੀਦਾ।
ਪਾ ਹੋ ਜਾਊਗਾ।
ਹਾਂ।
ਹਾਂ।
ਬਸ ਤੇਰੇ ਪਸੰਦ ਹੋਣਾ ਚਾਹੀਦਾ ਜੇ ਤੂੰ ਖੁਸ਼ੀ ਨਾਲ ਨਾ ਗਈ
ਸੋਹਣਾ।
ਹਾਂ।
ਤਾਂ ਫਿਰ ਫਾਇਦਾ ਨਹੀਂ।
ਨਹੀਂ ਨਹੀਂ thank you thank you Bibi thank you.
ਕੋਈ ਨਾ ਧੀਏ।
ਬੀਬੀ ਥੈਂਕ you ਦਾ ਮਤਲਬ ਪਤਾ ਕੀ ਹੁੰਦਾ ਹੈ?
ਧੰਨਵਾਦ ਬੀਬੀ।
ਧੰਨਵਾਦ।
ਧੰਨਵਾਦ ਕੋਈ ਨਾ।
ਬੀਬੀ ਤੁਹਾਡੀ ਥੋੜੀ ਘੱਟ ਆ।
ਤੇਰਾ ਪੁੱਤ ਜਿਹੜੇ ਤੂੰ ਆਈ ਆ ਟਾਈਮ ਚੋਂ ਟਾਈਮ ਕੱਢ
ਹਾਂ।
ਤੇਰਾ ਧੰਨਵਾਦ ਤੂੰ ਆਪਣੇ ਮਾਮਿਆਂ ਦੇ ਸਗਨ ਮਨਾਉਣ ਆਈ ਹੈ।
ਕੇ ਹਾਂ ਹਾਂ ਹਾਂ।
ਹਾਂ ਏਦਾਂ ਹੀ ਆਉਂਦੇ ਰਹੀਏ ਅਸੀਂ।
ਹਾਂ ਟਾਈਮ ਕੱਢ ਕੇ ਆਈ।
ਪਤਾ ਜੇ ਕਿਸੇ ਦੀ ਖੁਸ਼ੀ ਹੁੰਦੀ ਹੈ ਜੇ ਕੋਈ ਬਣਾਉਣ ਵਾਲਾ ਪੁੱਤ ਤਾਂ ਆਉਂਦਾ ਚੱਲ ਕੇ ਹਨਾ।
ਹਾਂ ਐਦਾਂ ਹੀ ਆਉਂਦੇ ਰਹੇ।
ਹਾਂਜੀ।
ਹਾਂ ਇਹ ਗੱਲ
ਇਹ ਗੱਲ ਹੁੰਦੀ ਹੈ ਵੀ ਪਰਮਾਤਮਾ ਸਭ ਨੂੰ ਦਵੇ ਇੱਕ ਇੱਕ ਜੀ ਤਾਂ ਸਭ ਨੂੰ ਜ਼ਰੂਰੀ ਹੈ ਬਈ।
ਠੀਕ ਆ ਸਮਝ ਗਿਆ ਤੂੰ ਸਮਝ ਗਿਆ ਲੈ
ਇਹ ਤਾਂ ਹੈ।
ਇਹ ਬੜਾ ਹੋ ਗਿਆ ਸਮਝ।
ਇਹ ਤਾਂ ਸਾਰਾ ਕੁਝ ਸਮਝਦਾ ਇਹ ਸਾਰਾ ਕੁਝ ਸਮਝਦਾ ਇਹ ਸਮਝਾ ਨਹੀਂ ਹਲੇ ਸਕਦਾ ਬੋਲਦਾ ਨਹੀਂ।
ਸਮਝ ਗਿਆ
ਹਜੇ ਹਜੇ
ਇਹ ਸਮਝਦਾ ਸਾਰਾ ਕੁਝ ਆ।
ਸਹੀ ਗੱਲ ਆ ਸਹੀ ਗੱਲ ਆ।
ਥੈਂਕ you thank you
ਤੇ ਹੁਣ ਤੁਸੀਂ ਅ, ਭੈਣ ਨਾਲ ਨਹੀਂ ਆਉਣਾ ਹੁਣ?
ਹਮ ਕੱਲ ਨੂੰ ਆਉਣਾ ਮੰਮੀ ਨਾਲ ਹਾਂ।
ਅੱਛਾ ਕੱਲ੍ਹ ਨੂੰ ਆਉਣਾ। ਫਿਰ ਹੁਣ ਹੋਰ ਪਾਸੇ ਤਾਂ ਨਹੀਂ ਜਾਣਾ?
ਆ ਉਹਨਾਂ ਦਾ ਤਾਂ ਫੋਨ ਆ ਗਿਆ ਆ ਲਿਆ
ਹੁਣ ਅਸੀਂ ਜਾਣਾ ਏ
ਹੋਰ?
ਸਾਡਾ ਥੋੜਾ ਜਿਹਾ ਚੱਕਰ ਤਾਂ ਦਾ ਜੀ।
ਉਹ ਕਹਿੰਦੀ
ਤੁਸੀਂ ਅੱਜ ਹੀ ਬਣ ਕੇ ਆਉਣੇ ਕੱਲ ਟਾਈਮ
ਅਸੀਂ ਨਹੀਂ ਹੁਣ ਅਸੀਂ ਵੀ ਕੁੜੀਆਂ ਨੂੰ ਸੂਟ ਜੇ ਲੈਣ ਜਾਣਾ ਹੁਣ ਇੱਥੇ ਤੇ ਜਾ ਕੇ ਫੇਰ ਕੱਲ ਨੂੰ ਦੀਦੀ ਰਾਂ ਨੇ ਆਉਣਾ।
ਅੱਛਾ। ਤੂੰ ਤਾਂ ਪਰਸੋਂ ਨੂੰ ਆਉਂਗੀ ਮਾਲਾ।
ਹਾਂ ਮੈਂ ਪਰਸੋਂ ਜਾਣਾ।
ਚੱਲ ਕੋਈ ਨਾ ਕੋਈ ਨਾ।
ਯਾਨੀ ਕਿ ਕੱਲ੍ਹ ਨੂੰ ਸੁੱਖੋ ਭੈਣ ਨਹੀਂ ਉਰੇ ਨੂੰ ਆਉਣਗੇ।
ਹਾਂ।
ਹਾਂਜੀ।
ਓਕੇ ਠੀਕ ਹੈ।
ਉਹ ਉਰੇ ਆਉਂਗੇ ਕੋਈ
ਤੁਸੀਂ ਬੀਜੀ ਹੋ ਬਹੁਤ ਆ ਬਸ ਟਾਈਮ ਦੇਖੀ ਚੱਲੋ।
ਚੱਲ ਕੋਈ ਨਾ ਕੋਈ ਨਾ ਪੁੱਤ ਇਹ ਵੀ ਦਿਨ ਕਦੇ ਕਦੇ ਆਉਂਦਾ ਕੋਈ
ਹਾਂ।
ਹਾਂਜੀ।
ਨਾ ਫਿਰ ਕਿਆ ਹੁੰਦਾ।
ਕੋਈ ਨਾ।
ਬਿਲਕੁਲ ਜੀ ਬਿਲਕੁਲ।
ਕੋਈ ਗੱਲ ਨੀ।
ਜੇ ਮਹਾਰਾਜ ਦਿਲ ਲੈ ਗਿਆ ਤਾਂ ਉਹਨਾਂ ਨੇ ਆਉਣਾ ਕੋਈ ਚੱਕਰ ਨਹੀਂ ਹੈਗਾ।
ਇਹ ਹਾਂ ਇਹ ਵੀ ਗੱਲ ਬੀਬੀ ਹਾਂ ਸਹੀ ਹੈ।
ਬੀਜੀ ਨੂੰ ਕਿਹਾ ਉਹ ਤਾਂ
ਰੰਗ ਤੈਨੂੰ ਬਹੁਤ ਸੋਹਣਾ ਸੂਟ ਦਾ।
ਸੋਹਣਾ ਲੱਗਿਆ ਮੈਨੂੰ ਮੈਂ ਬੀਬੀ ਤੈਨੂੰ ਐ ਕਾਤੇ ਲੱਗੀ ਜਾਂਦਾ ਮੈਨੂੰ
ਫਿਰ ਹੁਣ ਤੂੰ ਸਵਾ ਕੇ ਕਦ ਪਾ ਕੇ ਆਉਂਗੀ? ਐਂ ਦੱਸ ਸਾਨੂੰ।
ਜਿੱਧਰ ਸਵਾ ਕੇ ਪਾ ਕੇ ਤਾਂ ਆ ਕੇ ਕਹਿਣਾ ਵੀ ਨਾਨੀ ਮੈਂ ਪਾ ਲਿਆ ਉਧਰ ਤਸੱਲੀ ਹੈ।
ਹਲੇ ਰੁਕ ਜੋ ਹਲੇ ਰੁਕ ਜੋ ਥੋੜਾ ਟਾਈਮ ਹੈ ਹਲੇ ਮੈਂ ਤਿੰਨ ਚਾਰ ਬਹੁਤ ਕੱਪੜੇ ਸਿਉ ਲਏ ਬਾਕੀ ਦੇਖ ਲੈਂਦੇ ਆ ਹਲੇ ਦੇਖ ਲੈਂਦੇ ਆ।
ਹਾਂ, ਚੱਲ ਕੋਈ ਖੜ ਜਾ ਲੜ ਦੋ
ਚੱਲ
ਚੱਲ ਕੋਈ
ਹਜੇ ਇਹ ਵੀ ਨਹੀਂ ਪਤਾ
ਕੋਈ ਗੱਲ
ਨਾ ਰਾਜੀ ਰਹਿ।
ਅੱਜ ਭੈਣਾਂ ਵਾਸਤੇ ਲੈਣ ਜਾਣੇ ਉੱਥੇ ਹੱਲਾ ਬੋਲ ਦੇਣਾ ਇਹਨਾਂ ਨੇ ਕਾਹਦੇ ਇਹ ਵੀ ਨਹੀਂ
ਇਹ ਤਾਂ ਭਾਈ ਹੱਕ ਬਣਦਾ ਪੁੱਤ
ਇਹ ਤਾਂ ਬਈ
ਪਤਾ।
ਇਹ ਤਾਂ ਬਣਦਾ ਵਾ ਇਹ ਤਾਂ ਬਣਦਾ।
ਬਣਦਾ ਹੈ ਨਾ। ਹੁਣ ਦੱਸੋ ਲੈ ਮਾਮੀ ਵੀ ਸਾਡੀ ਆ।
ਨਾ ਮੈਂ ਵੀ ਭਾਈ ਪਾਇਆ ਰੌਲਾ ਮੈਂ ਨਹੀਂ ਕਹਿੰਦੀ ਹੈਗੀ।
ਹਾਂ
ਮਾਮੀ ਵੀ ਤਾਂ ਨਾਲੇ ਆ ਮੈਂ ਤਾਂ ਆਪ ਲਿੱਤਾ।
ਹੋਰ ਕੀ
ਕਦੇ ਕਦੇ ਮੌਕਾ ਹੁੰਦਾ ਅਸੀਂ ਵੀ ਤਾਂ ਜਾਣਾ ਤੇ ਆਪਣੇ ਭਾਈਆਂ ਦੇ ਬੰਨਣ।
ਨਹੀਂ ਹਾਂ ਹਾਂ।
ਕੋਈ ਨਾ ਪੁੱਤ ਰਾਜੀ ਰਹਿ ਤੂੰ ਦਵਾਉਣੇ ਵਾਲਾ।
ਹੋਰ ਕਿਆ।
ਹਾਂ
ਇਹ ਤਾਂ ਹੈ ਜੀ ਚਲੋ।
ਹਾਂ ਕੋਈ ਨਾ।
ਪੁੱਤ ਕੱਪੜੇ ਹੀ ਕੱਪੜੇ ਐ ਤੰਦਰੁਸਤੀ ਦੇਵਾ।
ਕਰਮ ਵਾਲੇ ਅਸੀਂ ਤੁਹਾਡੇ ਸੂਟ ਮੰਗਦੇ ਆ ਵੀ ਸਾਨੂੰ ਸੂਟ ਦਵਾ ਦਿਓ।
ਹਾਂ ਕੋਈ ਨਾ ਪੁੱਤ।
ਕਹਿ ਦਿੰਦੇ ਕਹਿੰਦੇ ਸੂਟ ਹੀ ਮੰਗਦੇ ਆ ਬਸ।
ਮੈਂ ਤਾਂ ਸਭ ਨੂੰ ਕਹਿ ਦੂੰ ਵੀ ਮੇਰਾ ਤਾਂ ਦੋਸਤ ਜਵਾਈ ਬਹੁਤ ਸਾਊ ਹੈ ਬਹੁਤ ਚੰਗਾ ਹੈ।
ਕੋਈ ਨਾ ਪੁੱਤ ਰਾਜੀ ਰਹੋ। ਹਾਂ ਸਹੀ ਗੱਲ।
ਵੀ ਜੋ ਮੈਂ ਹੁਣ
ਬਹੁਤ ਚੰਗਾ ਹੈ। ਐਨੀ ਤਾਰੀਫ ਨਾ ਕਰ ਕਦੇ ਕੁੜੀ ਨੂੰ ਜਾ ਕੇ ਕਹੇ ਦੇਖਿਆ ਤੇਰੇ ਨਾਨਕੇ ਵੀ ਬੱਲੇ ਬੱਲੇ ਕਰਦੇ ਆ।
ਮੈਂ ਜੋ ਮਰਨ ਲੱਗੀ ਮੈਂ ਫੋਨ ਕਰਦਾ ਮੈਂ ਵੀ ਪੁੱਤ ਆ ਜਾ ਦਮਦੇ ਕਿ ਮੈਂ ਔਖੀ ਜਦੇ ਆ ਜਾ।
ਨਹੀਂ ਨਹੀਂ ਬਿਲਕੁਲ ਬਿਲਕੁਲ ਜੀ
ਸਹੀ ਹੈ।
ਹਾਂ।
ਤੁਸੀਂ ਹੁਕਮ ਕਰੋ ਹਾਂਜੀ।
ਰਾਜੀ ਰਹਿ ਪੁੱਤ।
ਹੂੰ ਪਰ ਉਹ ਨਾਨੀ ਨੇ ਦੱਸਣਾ ਨਹੀਂ ਹੈਗਾ ਆਪਾਂ ਨੇ ਜਦ ਰੋਪੜ ਦਵਾਈ ਦਵਾਈ ਲੈਣ ਆਉਣੀ ਆ ਫਿਰ ਸ਼ਰਮ ਮੰਨਦੀ ਆ ਮਾੜੀ ਜਿਹੀ ਵੀ ਕੁੜਮਾਂ ਦੇ ਜਾਣਾ ਨਹੀਂ।
ਲੈ
ਆਪਾਂ ਨੂੰ ਇਹ ਬੁਲਾ ਸਕਦੀ ਬਸ।
ਹੱਦ ਹੋ ਗਈ ਨਾਨੀ।
ਹਾਂ ਵੀ ਤੁਸੀਂ ਨਾਨਕਿਆਂ ਨੂੰ ਆ ਜਾਓ ਪਰ ਮੈਂ ਫੂਲ ਨਹੀਂ ਜਾਣਾ ਹੈਗਾ ਕੁੜਮਾਂ ਦੇ ਜਾਂਦੀ ਚੰਗੇ ਨਹੀਂ ਲੱਗਦੇ।
ਨਾ ਜਾ ਫੂਲ ਦੀ ਕਾਤੇ ਨਹੀਂ ਜਾਣਾ ਹੈਗਾ।
ਨਾ ਜਾਂਦੀ ਜਾਂਦੀ ਹੈ ਚੱਲ।
ਜਾਂਦੀ ਨਹੀਂ ਨਾਨੀ ਬਸ।
ਨਾ ਲੈ ਕੇ ਆਉਂਗੀ ਲੈ ਕੇ ਆਉਂਗੀ ਲੈ ਕੇ ਆਉਂਗੀ।
ਜੇ ਦਵਾਈ ਲੈਣ ਜਾ ਮੈਂ ਕਿਹਾ ਨਾਨੀ ਮੇਰੇ ਕੋਲ ਕਿਹੜਾ ਲੈ ਚੰਗਾ ਲੱਗਦਾ ਕਹਿੰਦੀ ਰੋਜ਼ ਹੀ ਤੁਰੀ ਰਹਿੰਦੀ ਮੈਂ ਕਿਹਾ ਤੂੰ ਰੋਜ਼ ਕਿੱਥੇ ਆਉਣੀ ਆ।
ਹੁਣ ਮੰਮੀ ਉਹ ਦਵਾਈ ਨਹੀਂ ਲੈਣ ਜਾਂਦੀ ਪਹਿਲੀ ਗੱਲ ਹੁਣ ਬੱਸੇ ਤੇ ਜਾਣ ਲੱਗੇ।
ਨਾ ਫੂਲ ਚ ਹੈ ਕਿੱਥੇ ਕੁ ਘਰ? ਤੁਸੀਂ ਮਾਮਾ ਜੀ ਹੁਣ ਜ਼ਿਆਦਾ ਆਣਾ ਹੀ ਨਹੀਂ ਤੁਹਾਨੂੰ ਕਿੱਥੇ ਪਤਾ ਲੱਗਣਾ।
ਓਏ ਕਾਹਦੇ ਨਹੀਂ ਯਾਰ ਆਉਣਾ ਦੋ ਤਿੰਨ ਵਾਰ ਤਾਂ ਆ ਲਿਆ ਉਹ ਬੱਲਿਓ ਬਾਈ ਤੇਰੇ।
ਅੱਗੇ ਤਾਂ
ਤਿੰਨ ਵਾਰ ਆ ਲਿਆ।
ਹਾਂ।
ਕਾਹਦਾ?
ਲੈ ਦੇਖ ਲੈ ਕਦ ਆਇਆ ਤਾਂ।
ਉਹ ਇੱਧਰ ਮੈਨੂੰ ਲੱਗਦਾ ਜਦੇ ਆਏ ਤੇ ਜਾਂ ਮਿਲਣੀ ਨੂੰ ਆਏ ਤੇ।
ਬਸ ਮਿਲਣੀਆਂ ਨੂੰ ਆਏ ਉਸ ਤੋਂ ਇਲਾਵਾ ਦੱਸੋ ਕਦੋਂ ਆਏ ਆ?
ਨਹੀਂ ਨਹੀਂ। ਉਦੋਂ ਵੀ ਆਏ ਤੇ ਜੀ ਕਿ ਨਹੀਂ?
ਲੈ ਮਿਲਣੇ ਨੂੰ ਵੀ ਨਹੀਂ ਆਇਆ ਮੈਂ ਤਾਂ।
ਲੈ ਫੇਰ ਬਸ।
ਇਹ ਨੀ ਯਾਰ ਮੈਂ ਦੋਨੇ ਸੀ ਘਰੇ ਦੀ ਭਾਜੀ ਯਾਰ ਮੈਂ ਤੁਸੀਂ ਹੋ ਗਏ ਸੀ ਦਿੱਲੀ ਲੈਣ।
ਗਈ ਨਹੀਂ ਹੈਗਾ।
ਮਾਮਾ ਨਹੀਂ
ਤੂੰ ਤਾਂ ਜਾਇਆ ਹੀ।
ਮੈਂ ਮੈਂ ਹੁਣ ਜਾ ਕੇ ਆਈ ਹਾਂ ਜਿੱਦਣ ਮਨਿੰਦਰ ਰੋਣ ਲੱਗ ਅੰਗਦ ਰੋਣ
ਮੈਂ
ਹੈ ਜਾ ਕੇ
ਲੱਗ
ਤਾਂ ਗਿਆ ਨਹੀਂ ਇੱਕ ਵਾਰ ਵੀ ਨਹੀਂ ਗਿਆ ਹਲੇ ਕੋਈ ਨਾ ਆਊਗਾ।
ਹਾਂ।
ਇਹ ਮੇਰੀ ਮਿੰਨਤਾਂ ਕਰਦੀਆਂ ਉਹ ਆ ਜਾ ਤੈਨੂੰ ਲੈਣ ਆਈਏ ਗੱਡੀ ਕੱਢ ਲਈਏ ਬਾਹਰ। ਨਹੀਂ ਨਹੀਂ
ਚੱਲ ਕੋਈ ਨੀ, ਹੁਣ ਜਦ ਮਾਮੇ ਦਾ ਦਾਣਾ ਪਾਣੀ ਹੋਇਆ ਉੱਥੇ ਮਾਮੇ ਨੇ ਆਪੇ ਪਹੁੰਚ ਜਾਣਾ।
ਜਾਊਂਗੀ ਭਾਈ। ਮੋਹ ਕਰਦੀਆਂ ਕਿਆ ਕਰਾਂ।
ਹਾਂ ਗੱਲ ਤਾਂ ਦਾਣੇ ਪਾਣੀ ਦੀ ਸਾਡੀ।
ਇਹ ਤਾਂ ਹੈ।
ਹੂੰ।
ਬਿਲਕੁਲ।
ਚਲੋ ਬਾਕੀ ਠੀਕ ਹੈ ਜੀ ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਵਿੱਚ।
ਅਗਲੇ ਬਲੌਗ 'ਚ ਮਿਲਦੇ ਆ ਜੀ ਪਾਈਏ ਘਰ ਨੂੰ ਚਾਲੇ। ਠੀਕ ਆ ਜੀ ਫਿਰ ਬਾਏ।
ਚਲੋ
ਨਹੀਂ ਲੈ। ਹੈ।
ਬਸ ਵਿੱਚ ਟੋਕਾ ਟਾਕੀ ਨਾ ਕਰੋ ਫੇਰ ਖਿੱਚ ਜਾਂਦਾ।
ਹਾਂ।
ਜਮਾ ਵੀ ਬਹੁਤ ਫੇਰ ਨਹੀਂ।
ਖਿੱਚ ਜਾਂਦਾ ਨਾ ਜੀ ਫਿਰ।
ਉਹ ਅਗਲਾ ਬਸ ਸਾਊ ਬਹੁਤ ਆ ਫੇਰ ਗਿੱਜਦਾ ਹੀ ਬਹੁਤ ਆ।
ਆ ਝੋਲਾ ਜਿਹਾ ਫੜਾਈ ਮੈਨੂੰ।
ਹੂੰ।
ਟੋਕਾ ਟਕੀ ਨਹੀਂ ਇਹਨੂੰ ਚੰਗੀ ਲੱਗਦੀ ਬਸ।
ਹਾਂਜੀ।
ਨਾਨੀ।
ਜੇ ਮਾੜਾ ਕਿਸੇ ਨੇ ਟੋਕਤਾ ਜਦੇ ਲੱਜ ਜਾਂਦਾ ਆ ਆ ਵੀ ਮੈਨੂੰ ਕਾਹਤੇ ਰੋਕਤਾ।
ਕਾਹਦੇ ਰੋਕਤਾ?
ਜੱਕਣ ਚੱਲਦਾ ਕੋਲ ਚੱਲੀ ਜਾਵਾਂ।
ਹਾਂ ਨਾਨੀ ਕਸ ਬੁਆ ਨੂੰ ਕਸ
ਆਹ ਦੇਖ ਲੈ ਆਹ ਦੇਖ ਆ ਮਾੜਾ ਹੱਥ ਲਾਇਆ ਬੀਬੀ ਨੇ ਮੂੰਹ ਨੂੰ।
ਮੈਂ ਨਹੀਂ ਛੇੜਦੀ ਮੈਂ ਨਹੀਂ
ਹਾਂ।
ਵੀ ਮੈਨੂੰ ਕਿ ਠੀਕ ਹੈ ਜੱਕਣ ਬੈਠਾ। ਹਾਏ।
ਇਹਨਾਂ ਕਾ ਸੋਹਣਾ ਖੇਡੀਆਂ ਜਾਂਦਾ। ਹੂੰ ਰੀਲਾਂ ਜਿਹੀਆਂ ਨਾਲ।
ਹਾਂ।
ਚੱਲ ਕੋਈ
ਓਏ।
ਹਾਂ ਕਿੰਨੀ ਸੋਹਣੀ ਲਾਈ ਹੋਵੇ ਮਾਮੀ ਨੇ ਚੁਟਕਣੀ।
ਚੱਲ ਭਾਈ ਹੁਣ ਕੁੜੀ ਤਾਂ ਨਹੀਂ ਆਈ ਹੁਣ ਕੁੜੀ ਵਾਲੇ ਚਾਅ ਤਾਂ ਪੂਰੇ ਕਰਨੇ ਹੀ ਨੇ।
ਹਾਂ ਚੱਲ ਕੋਈ ਨਾ।
ਓਏ ਲੱਡੂ। ਓਏ ਲੱਡੂ। ਉਹ ਦੇਖੀ ਉਹ ਤੇਰੀ
ਖਿਜਿਆ ਪਿਆ ਪੁੱਤ
ਚਲੋ ਫਿਰ
ਇਹਦਾ ਕੰਮੇ ਖਰਾਬ ਹੋ ਗਿਆ।
ਕੰਮ ਜ਼ਿਆਦਾ ਖਰਾਬ ਕਰਤਾ ਹੱਥ ਕਾਤੇ ਲਾਤਾ।
ਚੱਲ ਨਾਨੀ ਚੰਗਾ ਫਿਰ।
ਚੰਗਾ ਧੀਏ ਫਿਰ।
ਬਾਏ ਮੇਰਾ ਪੁੱਤ।
ਆਪਣਾ ਖਿਆਲ ਰੱਖੀ।
ਠੀਕ ਆ ਠੀਕ ਆ ਚੰਗਾ।
ਲਸਣ ਜ਼ਰੂਰ ਬੰਨ ਲਈ।
ਹਾਂ ਹਾਂ ਚੰਗਾ।
ਚੰਗਾ ਮਾਮੀ।
ਚੰਗਾ ਪੁੱਤ ਮੇਰੀ ਤੇ ਬਾਏ। ਜਮਾ ਸੀ ਛੱਡਿਆ ਉੱਥੇ ਤੂੰ
ਹਾਂ ਹਾਂ ਚਲੋ ਚਲੋ ਚਲੋ।
ਬਾਏ ਮਾਮੂ।
ਠੀਕ ਹੈ ਬਾਏ ਬਾਏ ਚਲੋ ਠੀਕ ਹੈ ਜੀ। ਲਓ ਜੀ ਚੱਲੇ ਹੁਣ। ਤੇ ਬਾਕੀ ਚਲੋ ਠੀਕ ਹੈ ਜੀ ਆਪਾਂ ਵੀ ਹੁਣ ਕਰਦੇ ਹਾਂ ਵੀਡੀਓ the and ਪਰਮਾਤਮਾ।
ਤੁਸੀਂ ਮਾਲਾ ਨੂੰ ਜਾਣਾ ਹੈ?
ਤਾਂ ਵੀ ਵੀ ਹੁਣ ਅਸੀਂ ਵੀ ਚੱਲੀਏ। ਮਨਿੰਦਰ ਅੰਦਰ ਪਿਆ। ਲੱਕੜੀ ਦੇ ਲੈ ਕਿੰਨੀ ਸੋਹਣੀ ਹੈ।
ਹਾਂ। ਮੇਰੀ ਨੇ ਸਗਨ ਮਨਾਇਆ।
ਹੋਰ ਹੋ ਗਿਆ।
ਮੇਰੀ ਨੇ।
ਚਲੋ ਬਾਕੀ ਠੀਕ ਹੈ ਜੀ ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਜੀ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਚੜ੍ਹਦੀਆਂ ਕਲਾਂ ਵਿੱਚ ਰੱਖੇ।